ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ। ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ, ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਮਨਮੋਹਨ ਸਿੰਘ, ਜਿਨ੍ਹਾਂ ਦਾ ਬੀਤੇ ਸਮੇਂ ਅੰਦਰ ਦੇਹਾਂਤ ਹੋ ਗਿਆ, ਅੱਜ ਉਹਨਾਂ ਦੀ ਯਾਦ ਨੂੰ ਸਮਰਪਿਤ ਸ਼ੋਕ ਸਭਾ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਕਾਂਗਰਸ ਦੇ ਜਿਹੜੇ ਕਿ ਜੁਝਾਰੂ ਲੀਡਰ ਨੇ ਬੱਸੀ ਜੀ, ਉਹ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਨੇ ਜੀ। ਕੀ ਕਹਿਣਾ ਹੈ, ਜਿਹੜੇ ਕਿ ਐਡਾ ਵੱਡਾ ਲੋਸ ਦੇਸ਼ ਨੂੰ ਹੋਇਆ ਹੈ ਤੇ ਕਿਹੜੀ ਦੇਣ ਸੀਗੀ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੇਸ਼ ਨੂੰ?
ਮੈਂ ਸਮਝਦਾ ਕਿ ਸਰਦਾਰ ਮਨਮੋਹਨ ਸਿੰਘ ਜੀ ਦੀ ਅਸੀਂ ਦੇਣ ਨੂੰ ਤੇ ਭੁਲਾ ਹੀ ਨਹੀਂ ਸਕਦੇ। 10 ਸਾਲ ਦੇ ਕਾਰਜਕਾਲ ਦੇ ਵਿੱਚ ਉਹਨਾਂ ਨੇ ਐਜ਼ ਏ ਪ੍ਰਧਾਨ ਮੰਤਰੀ, ਫਾਈਨਾਂਸ ਮਿਨਿਸਟਰ, ਜੋ ਉਹਨਾਂ ਨੇ ਆਪਣਾ ਪੂਰਾ ਜੀਵਨ ਹੀ ਦੇਸ਼ ਦੇ ਲਈ ਨਿਛਾਵਰ ਕੀਤਾ। ਔਰ ਮੈਂ ਸਮਝਦਾ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸਰਦਾਰ ਮਨਮੋਹਨ ਸਿੰਘ ਜੀ ਨੂੰ ਯਾਦ ਕਰਨਗੀਆਂ, ਜੋ ਅੱਜ ਜਿਸ ਹਾਲਾਤ ਦੇ ਵਿੱਚ ਅੱਜ ਹਿੰਦੁਸਤਾਨ ਉਹਨਾਂ ਨੇ ਛੱਡਿਆ ਸੀ 2004, ਲੋਕ ਯਾਦ ਕਰਦੇ ਆ। ਸਰਦਾਰ ਮਨਮੋਹਨ ਸਿੰਘ ਜੀ ਦੀ ਬਹੁਤ ਦੇਣ ਹੈ ਸਾਡੇ ਦੇਸ਼ ਨੂੰ, ਚਾਹੇ ਉਹ ਗਰੀਬ ਵਾਸਤੇ, ਗਰੀਬ ਪਰਿਵਾਰਾਂ ਵਾਸਤੇ ਨਰੇਗਾ ਸਕੀਮ ਲੈ ਕੇ ਆਏ, RTI act ਲੈ ਕੇ ਆਏ। ਉਸ ਤੋਂ ਇਲਾਵਾ ਸਰਦਾਰ ਜੀ ਨੇ ਹਮੇਸ਼ਾ ਮੱਖੂ ਵਾਲਾ ਜਿਹੜਾ ਬਾਈਪਾਸ ਹੈ, ਅੱਜ ਵੀ ਕੰਮ ਚੱਲ ਰਿਹਾ, ਉਹ ਸਰਦਾਰ ਮਨਮੋਹਨ ਸਿੰਘ ਜੀ ਦੀ ਦੇਣ ਹੈ। ਭਾਰਤਮਾਲਾ ਰੋਡ ਹੈ, ਜਿਹੜਾ ਰੋਡਾਂ ਦਾ ਜਾਲ ਵਿਛਾਇਆ ਗਿਆ, ਉਹ ਸਰਦਾਰ ਮਨਮੋਹਨ ਸਿੰਘ ਜੀ ਦੀ ਦੇਣ ਹੈ। ਲੇਕਿਨ ਅੱਜ ਉਹਨਾਂ ਦੇ ਦਿੱਤੇ ਹੋਏ ਕੰਮਾਂ ਨੂੰ ਹੀ ਇਹ ਪੂਰਾ ਕਰ ਰਹੀ ਹੈ ਸਰਕਾਰ। ਤੇ ਮੈਂ ਸਮਝਦਾ ਕਿ ਸਰਦਾਰ ਮਨਮੋਹਨ ਸਿੰਘ ਜੀ ਨੇ ਜੋ ਸਾਡੇ ਦੇਸ਼ ਨੂੰ ਆਉਣ ਵਾਲੀਆਂ ਪੀੜ੍ਹੀਆਂ ਯਾਦ ਕਰਨਗੀਆਂ, ਸਰਦਾਰ ਮਨਮੋਹਨ ਸਿੰਘ ਜੀ ਨੂੰ ਅਸੀਂ ਭੁਲਾ ਨਹੀਂ ਸਕਦੇ, ਕਿਉਂਕਿ ਸਾਡਾ ਦੇਸ਼ ਇੱਕ ਬਹੁਤ ਹੀ ਇਮਾਨਦਾਰ, ਸਾਦਗੀ ਭਰੇ ਜੀਵਨ ਦੇ ਵਾਲੇ ਇਨਸਾਨ ਨੂੰ ਅੱਜ ਅਸੀਂ ਖੋ ਦਿੱਤਾ। ਦੇਖੋ, ਪਰਮਾਤਮਾ ਨੇ ਜਿਹੜਾ ਦੁਨੀਆ 'ਚ ਆਇਆ, ਉਹਨੇ ਜਾਣਾ ਹੈ। ਲੇਕਿਨ ਉਹ ਆਪਣੀ ਛਾਪ ਐਸੀ ਛੱਡ ਕੇ ਚਲੇ ਗਏ ਕਿ ਸਰਦਾਰ ਮਨਮੋਹਨ ਸਿੰਘ ਜੀ ਨੂੰ ਅਸੀਂ ਭੁਲਾ ਨਹੀਂ ਸਕਦੇ।
ਇੱਕ ਐਸਾ ਸਮਾਂ ਆਇਆ ਸੀ, ਦੁਨੀਆ ਭਰ ਵਿੱਚ ਮੰਦੀ ਦੀ ਮਾਰ ਸੀ, ਪਰ ਉਸ ਮੰਦੀ ਦੀ ਮਾਰ ਦੇ ਦੌਰਾਨ ਭਾਰਤ ਤੇ ਉਹਨਾਂ ਨੇ ਅਸਰ ਨਹੀਂ ਹੋਣ ਦਿੱਤਾ ਸੀ ਮੰਦੀ ਦਾ।
ਦੇਖੋ, ਉਹ ਇੱਕ ਬਹੁਤ ਵੱਡੇ ਅਰਥਸ਼ਾਸਤਰੀ ਸੀ। ਉਹਨਾਂ ਦੀ ਸੋਚ, ਦੇਖੋ, ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਦੇਸ਼ ਅੱਜ ਅਮਰੀਕਾ ਸੀ। ਉਹਨਾਂ ਦੇ ਵੀ ਪ੍ਰੈਜ਼ੀਡੈਂਟ ਜਿਹੜੇ ਸੀ ਬਰਾਕ ਓਬਾਮਾ, ਉਹ ਵੀ ਫੋਨ ਕਰਕੇ ਸਰਦਾਰ ਮਨਮੋਹਨ ਸਿੰਘ ਜੀ ਕੋਲ ਸਲਾਹ ਲੈਂਦੇ ਸੀ।
ਦੇਖੋ ਨਾ, ਕਿੱਡੀ ਵੱਡੀ ਸੋਚ ਸੀ। ਹਮੇਸ਼ਾ ਹੋਰ ਕੋਈ ਹੋਵੇ ਕਿ ਉਲਟੀ ਸੋਚ ਦੇਗਾ, ਉਹਨਾਂ ਜਗ੍ਹਾ ਮੈਂ ਹੋਵਾਂ, ਤੁਸੀਂ ਹੋ, ਅਸੀਂ ਅੱਗੇ ਚੱਲੀਏ, ਇਹਨੂੰ ਪਿੱਛੇ ਕਰੀਏ। ਲੇਕਿਨ ਉਹ ਇੱਕ ਚੰਗੀ ਸੋਚ ਦੇ ਮਾਲਕ ਸੀ, ਸਾਦਗੀ ਭਰਾ ਜੀਵਨ ਜੀਂਦੇ ਸੀ। ਉਹ ਵੀ ਉਹਨਾਂ ਕੋਲ ਸਲਾਹ ਲੈਂਦੇ ਸੀ ਕਿ ਮੇਰੇ ਦੇਸ਼ ਦੇ ਵਿੱਚ ਇਹ ਸੰਕਟ ਆ ਗਿਆ, ਮੈਂ ਕਿਸ ਤਰ੍ਹਾਂ ਕਰਨਾ, ਔਰ ਹਮੇਸ਼ਾ ਇੱਕ ਚੰਗੀ ਸਲਾਹ ਦਿੱਤੀ। ਅੱਜ ਸਰਦਾਰ ਮਨਮੋਹਨ ਸਿੰਘ ਦਾ ਪੂਰੀ ਦੁਨੀਆ ਦੇ ਵਿੱਚ ਸ਼ੋਕ ਮਨਾਇਆ ਜਾ ਰਿਹਾ, ਜਗ੍ਹਾ ਜਗ੍ਹਾ ਦੇ ਵਿੱਚ। ਮੈਂ ਸਮਝਦਾ ਕਿ ਹਿੰਦੁਸਤਾਨ 'ਚ ਨਹੀਂ, ਪੂਰੀ ਦੁਨੀਆ ਦੇ ਵਿੱਚ ਉਹਨਾਂ ਦੀ ਸ਼ੋਕ ਸਭਾ ਮਨਾਈਆਂ ਜਾ ਰਹੀਆਂ। ਉਹਦੇ ਵਿੱਚ ਹੀ ਇਹ ਸਾਡੇ ਕੌਂਸਲਰ ਸਾਹਿਬਾਨ, ਸ਼ਿੰਦਰ ਪ੍ਰਧਾਨ ਜੀ ਨੇ ਅੱਜ ਸ਼ੋਕ ਸਭਾ ਰੱਖੀ ਸੀ। ਤੇ ਮੈਂ ਸਮਝਦਾ ਕਿ ਸਰਦਾਰ ਜੀ ਦੀ ਖਾਸ ਕਰਕੇ ਅੰਮ੍ਰਿਤਸਰ ਨਾਲ ਬਹੁਤ ਲਗਾਵ ਸੀ। ਜੇ ਗੋਲਡਨ ਟੈਂਪਲ ਵਾਲਾ ਬਣਾਇਆ ਉਹ, ਉਸ ਤੋਂ ਇਲਾਵਾ ਦੁਰਗਿਆਣਾ ਮੰਦਿਰ, ਉਸ ਤੋਂ ਇਲਾਵਾ ਰਾਮ ਤੀਰਥ, ਇਹ ਸਭ ਸਰਦਾਰ ਮਨਮੋਹਨ ਸਿੰਘ ਜੀ ਦੀ ਦੇਣ ਹੈ। ਅਸੀਂ ਇਹਨਾਂ ਨੂੰ ਭੁਲਾ ਨਹੀਂ ਸਕਦੇ।
ਪਰ ਬਸੀ ਜੀ, ਇਸ ਦੇ ਬਾਵਜੂਦ ਐਡੀ ਵੱਡੀ ਸ਼ਖਸੀਅਤ ਹੋਵੇ, ਸਾਬਕਾ ਪ੍ਰਧਾਨ ਮੰਤਰੀ ਹੋਣ, ਤੇ ਉਹਨਾਂ ਨੂੰ ਅੰਤਿਮ ਸੰਸਕਾਰ ਵਾਸਤੇ ਜਿਹੜਾ ਕਿ ਉਚਿਤ ਸਥਾਨ ਹੀ ਨਾ ਮਿਲੇ।
ਉਹ ਵੇਖੋ, ਇਸ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਮਾੜੀ ਸੋਚ ਦਾ ਨਤੀਜਾ। ਤੇ ਮੈਂ ਸਮਝਦਾ ਕਿ ਐਡੀ ਛੋਟੀ ਸੋਚ ਸੋਚ ਕੇ ਨਹੀਂ ਰੱਖਣੀ ਚਾਹੀਦੀ, ਵੱਡਾ ਦਿਲ ਰੱਖਣਾ ਚਾਹੀਦਾ ਹੈ। ਔਰ ਸਰਦਾਰ ਮਨਮੋਹਨ ਸਿੰਘ ਜੀ ਦੇ ਇੱਕ ਨਾਨ ਕੰਟਰੋਵਰਸ਼ੀਅਲ ਮੈਨ ਸੀ। ਉਹਨਾਂ ਨੂੰ ਮੈਂ ਸਮਝਦਾ ਕਿ ਇੱਕ ਸਾਰੀ ਪਾਰਟੀਬਾਜ਼ੀ ਤੋਂ ਉੱਠ ਕੇ ਉਹਨਾਂ ਨੇ ਹਮੇਸ਼ਾ ਅੱਗੇ ਰਹਿ ਕੇ ਕੀਤਾ। ਜੇ ਪੰਜਾਬ ਦੇ ਵਿੱਚ ਉਹ 10 ਸਾਲ ਸਰਕਾਰ ਰਹੀ ਤੇ ਮੋਸਟਲੀ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਰਹੀ ਬਹੁਤੇ ਟਾਈਮ, ਲੇਕਿਨ ਉਹਨਾਂ ਨੇ ਪੰਜਾਬ ਨਾਲ ਜਾਂ ਕਿਸੇ ਵੀ ਸਟੇਟ ਨਾਲ ਵਿਤਕਰਾ ਨਹੀਂ ਕੀਤਾ।
ਬੜੀ ਫਰਾਖ ਦਿਲੀ ਨਾਲ ਪੈਸਾ ਦਿੰਦੇ ਸੀ ਜਦੋਂ ਜਾਂਦੇ ਸੀ, ਹਨਾ?
ਦੇਖੋ, ਦਿੱਤਾ, ਫਰਾਖ ਦਿਲੀ ਨਾਲ ਪੈਸਾ ਦਿੱਤਾ। ਅੱਜ ਸੜਕਾਂ ਬਣੀਆਂ, ਹਰ ਪਿੰਡ ਦੇ ਵਿੱਚ, ਗਲੀ ਗਲੀ ਦੇ ਵਿੱਚ ਸੜਕ ਬਣੀ, ਉਹ ਸਰਦਾਰ ਮਨਮੋਹਨ ਸਿੰਘ ਜੀ ਦੀ ਦੇਣ ਹੈ। ਕਿਤੇ ਪ੍ਰਧਾਨ ਮੰਤਰੀ ਯੋਜਨਾ ਦੇ ਦੁਆਰਾ ਸੜਕਾਂ ਬਣ ਰਹੀਆਂ, ਕਿਤੇ ਨੈਸ਼ਨਲ ਹਾਈਵੇ ਦੀਆਂ ਭਾਰਤਮਾਲਾ ਬਣ ਰਹੀ ਹੈ, ਕਿਤੇ ਨਾ, ਉਹ ਸਾਰੀ ਸਰਦਾਰ ਮਨਮੋਹਨ ਸਿੰਘ ਜੀ ਦੀ ਦੇਣ ਸੀ।
ਆਪ ਤਾਂ ਖੁਦ ਨਾਨ ਕੰਟਰੋਵਰਸ਼ੀਅਲ ਸੀ ਨਾ?
ਬਿਲਕੁਲ।
ਜਿਹੜੀ ਸ਼ਖਸੀਅਤ, ਪਰ ਕੰਟਰੋਵਰਸੀ ਬਹੁਤ ਜ਼ਿਆਦਾ ਹੋ ਰਹੀ ਹੈ। ਭਾਜਪਾ ਕਾਂਗਰਸ ਤੇ ਇਲਜ਼ਾਮ ਲਗਾ ਰਹੀ ਹੈ ਤੇ ਕਾਂਗਰਸ ਭਾਜਪਾ ਤੇ, ਕਿਉਂਕਿ ਹੁਣ ਕਹਿੰਦੇ ਨਹੀਂ ਰਾਹੁਲ ਗਾਂਧੀ ਵੀਅਤਨਾਮ ਪਹੁੰਚੇ ਹੋਏ ਨੇ ਛੁੱਟੀਆਂ ਮਨਾਉਣ ਵਾਸਤੇ, ਇਸੇ ਕਿ ਦੇਸ਼ ਜਿਹੜਾ ਕਿ ਉਹ ਸ਼ੋਕ ਵਿੱਚ ਡੁੱਬਾ ਹੋਇਆ।
ਦੇਖੋ, ਇਹ ਛੋਟੀ ਸੋਚ ਦੇ ਨਤੀਜਾ। ਮੈਂ ਰਾਹੁਲ ਜੀ ਨੂੰ ਉੱਥੇ ਹੀ ਦੇਖਿਆ ਜਿਸ ਦਿਨ ਮਨਮੋਹਨ ਸਿੰਘ ਜੀ ਦੀ ਡੈਥ ਹੋਈ, ਸਾਰਾ ਪਰਿਵਾਰ ਉੱਥੇ ਸੀ। ਈਵਨ ਤੱਕ ਰਾਹੁਲ ਜੀ ਸੀ, ਪ੍ਰਿਯੰਕਾ ਮੈਡਮ ਸੀ, ਸੋਨੀਆ ਮੈਮ ਸੀ, ਉਹਨਾਂ ਦੇ ਬੱਚੇ ਵੀ ਸੀ ਪ੍ਰਿਯੰਕਾ ਮੈਮ ਦੇ ਉੱਥੇ। ਤੇ ਜੇ ਉਹਨਾਂ ਦੇ ਤੁਸੀਂ ਵੀ ਪਿਕਚਰਸ ਦੇਖਿਆ ਹੋਣੀਆਂ, ਉਹਨਾਂ ਦੇ ਬੱਚੇ ਵੀ ਉੱਥੇ ਸੀ। ਤੇ ਦੇਖੋ, ਇਹ ਇਹੋ ਜਿਹੀ ਛੋਟੀ ਰਾਜਨੀਤੀ ਨਹੀਂ ਕਰਨੀ ਚਾਹੀਦੀ। ਗਾਂਧੀ ਪਰਿਵਾਰ ਦਾ ਸਰਦਾਰ ਮਨਮੋਹਨ ਸਿੰਘ ਦੇ ਪਰਿਵਾਰ ਨਾਲ ਇੱਕ ਅਲੱਗ ਲਗਾਵ ਸੀ ਔਰ ਉਹ ਉਹਨਾਂ ਨੇ ਰਾਹੁਲ ਜੀ ਉਹਨਾਂ ਦੇ ਉੱਤੇ ਸੰਸਕਾਰ ਤੇ ਵੀ ਨਾਲ ਗਏ। ਇਹ ਸਾਰਾ ਕੁਝ ਉਹਨਾਂ ਨੇ
ਸਮਾਰਕ ਬਣਨਾ ਚਾਹੀਦਾ ਜੀ ਉਹਨਾਂ ਦੇ ਨਾਮ ਤੇ ਕੋਈ?
ਬਿਲਕੁਲ ਬਣਨੀ ਚਾਹੀਦੀ ਹੈ।
ਔਰ ਮੈਂ ਸਮਝਦਾ ਕਿ ਜੇ ਸਰਕਾਰ ਨਾ ਦੇਵੇ ਤੇ ਕਾਂਗਰਸ ਦੇ ਪਰਿਵਾਰ ਦੇ ਸਾਰੇ ਸਾਥੀਆਂ ਨੂੰ ਰਲ ਕੇ ਵੀ ਕੁਛ ਨਾ ਕੁਛ ਕਰਨਾ ਚਾਹੀਦਾ।
ਬਿਲਕੁਲ। ਤੇ ਇਹ ਨੇ ਦਿਨੇਸ਼ ਬੱਸੀ, ਜਿਹੜੇ ਕਿ ਕਾਂਗਰਸ ਦੇ ਵੱਡੇ ਲੀਡਰ ਨੇ, ਜੁਝਾਰੂ ਲੀਡਰ ਨੇ, ਔਰ ਜਿਹੜੇ ਕਿ ਇੱਥੇ ਅੱਜ ਸ਼ੋਕ ਸਭਾ ਕੀਤੀ ਗਈ ਹੈ। ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ ਨੇ ਔਰ ਉਹਨਾਂ ਨੇ ਇਹ ਵੀ ਆਖਿਆ ਵੀ ਭਾਜਪਾ ਜਿਹੜੀ ਕਿ ਉਹ ਇਸ ਮਾਮਲੇ ਵਿੱਚ ਸਿਆਸਤ ਕਰਦੀ ਹੈ, ਜਦਕਿ ਸਿਆਸਤ ਨਹੀਂ ਹੋਣੀ ਚਾਹੀਦੀ। ਉਹਨਾਂ ਨੂੰ ਉਚਿਤ ਸਥਾਨ ਮਿਲਣਾ ਚਾਹੀਦਾ ਸੀਗਾ ਸੰਸਕਾਰ ਵਾਸਤੇ ਵੀ, ਤੇ ਉਹਨਾਂ ਦਾ ਹੁਣ ਸਮਾਰਕ ਵੀ ਜਿਹੜਾ ਕਿ ਉਹ ਜ਼ਰੂਰ ਬਣਨਾ ਚਾਹੀਦਾ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸੀਚਾ, DainikSavera ਟੀਵੀ, ਅੰਮ੍ਰਿਤਸਰ।